ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਬੇ ਦੇ ਮੁੱਖ ਮੰਤਰੀ Bhagwant mann ਨੇ ਅੱਜ ਤੋਂ 2 ਦਿਨ ਪਹਿਲਾਂ 52 ਪੁਲਿਸ ਮੁਲਾਜ਼ਮ, ਵੱਡੇ ਤੋਂ ਲੈ ਕੇ ਛੋਟੇ ਅਤੇ ਛੋਟੇ ਤੋਂ ਲੈ ਕੇ ਵੱਡੇ, ਮੁਅੱਤਲ ਕੀਤੇ, ਕਿਉਂਕਿ ਉਹਨਾਂ ਉੱਤੇ ਇਲਜ਼ਾਮ ਸੀ ਭਰਿਸ਼ਟਾਚਾਰ ਦੇ। ਉਹਨਾਂ ਵੱਲੋਂ ਪੁੱਠੇ ਸਿੱਧੇ ਹੱਥ ਮਾਰ ਕੇ ਆਪਣੇ ਅਹੁਦੇ ਦਾ ਨਜਾਇਜ਼ ਫਾਇਦਾ ਉਠਾ ਕੇ ਪੈਸੇ ਲੈ ਜਾਂਦੇ ਸੀ। ਲੇਕਿਨ ਸੂਬੇ ਦੇ ਮੁੱਖ ਮੰਤਰੀ Bhagwant mann ਆਪ ਖੁਦ ਰਿਸ਼ਵਤਖੋਰੀ ਅਤੇ ਹਰਾਮਖੋਰੀ ਦਾ ਹਿੱਸਾ ਨੇ। ਮੁੱਖ ਮੰਤਰੀ ਆਪਣੇ ਆਪ ਹੀ ਫਸ ਗਿਆ। ਵੱਡੇ ਪੱਤਰਕਾਰ ਨੇ ਖੁਲਾਸੇ ਕਰ ਦਿੱਤੇ ਨੇ, ਕਿਸ ਤਰ੍ਹਾਂ ਉਹਨਾਂ ਨੇ ਵੱਡੇ ਇਲਜ਼ਾਮ ਲਗਾਏ ਨੇ। ਪਹਿਲਾਂ ਆਪਾਂ ਗੱਲਬਾਤ ਸੁਣਦੇ ਹਾਂ, ਫਿਰ ਉਸ ਤੋਂ ਬਾਅਦ ਗੱਲਬਾਤ ਕਰਾਂਗੇ।
ਤੇ ਅੱਜ ਜਿਹੜੇ ਪੰਜਾਬ ਮਾਡਲ ਦੀ ਗੱਲ ਕਰਦੇ ਆ, ਉਹ ਤੁਸੀਂ ਮਾਡਲ ਦੀ ਗੱਲ ਕਰ ਲਓ, ਡੈਨਮਾਰਕ ਦੀ ਗੱਲ ਕਰ ਲਓ, ਜਿਹੜੇ ਰਿਸ਼ਵਤਖੋਰ ਮੱਗੇ ਦੇ ਵਿੱਚ ਜਿਹੜੇ ਸਾਫ਼ ਸੁਥਰੇ ਦੇਸ਼ ਹੈਗੇ ਆ ਨਾ, ਉਹਨਾਂ ਦਾ ਮੱਗੇ ਬਣਾਉਣ ਦੇ ਵਾਸਤੇ ਇੱਕ ਢਾਂਚਾ ਰੱਖਿਆ ਜਿਹਦੇ ਵਿੱਚ 80 ਤੋਂ ਉੱਪਰ ਸਕੋਰ ਕਰ ਰਿਹਾ। ਡੈਨਮਾਰਕ ਦੇ 90 ਸਕੋਰ ਆ ਤੇ ਸਾਡਾ 38 ਸਕੋਰ ਆ ਉਹਦੇ 'ਚ, ਤੇ ਸਾਡਾ ਰੈਂਕ ਹੀ ਆ 90 ਤੋਂ ਵੀ ਪਿੱਛੇ ਆ। ਤੁਸੀਂ ਪੰਜਾਬ ਮਾਡਲ, ਪੰਜਾਬ ਮਾਡਲ ਲਾਈ ਆ, ਤੁਹਾਡੇ ਗੁਆਂਢ ਦੇ ਵਿੱਚ ਆ ਸਿੰਗਾਪੁਰ ਦੇਸ਼ ਆ, ਜਿਹੜਾ ਕੀ ਆ ਬਿਲਕੁਲ ਕਰਪਟ ਤੇ ਮਹਾ ਨਲਾਇਕ ਦੇਸ਼ ਸੀਗਾ। ਇੱਕ ਨੰਗ ਮੁਲਕ ਤੋਂ ਕਿਵੇਂ ਟੌਪ ਦੀ ਇਕਨੋਮੀ ਤੇ ਪਹੁੰਚਿਆ? ਉਹਨਾਂ ਨੇ ਸਿਰਫ ਆਪਦੀ ਰਿਸ਼ਵਤ ਕਾਬੂ ਕੀਤੀ ਹੈ। ਤੇ ਅੱਜ ਪੰਜਾਬ 'ਚ ਜਿੰਨੀਆਂ ਕੁਰੀਤੀਆਂ ਹੈਗੀਆਂ ਨੇ, ਲਾ ਨਸ਼ੇ ਤੋਂ ਲੈ ਕੇ ਲਾ ਚੋਰਾਂ ਤੋਂ ਲਾ ਗੈਂਗਸਟਰਾਂ ਤੋਂ, ਸਾਰਿਆਂ ਦੇ ਵਿੱਚ ਜਿਹੜੀ ਜੜ ਆ ਨਾ, ਉਹ ਕਿਤੇ ਨਾ ਕਿਤੇ ਜਾ ਕੇ ਇਸੇ ਤੇ ਆ ਕੇ ਖੜ ਜਾਂਦੀ ਆ, ਕਰਪਸ਼ਨ ਦੇ ਉੱਤੇ, ਰਿਸ਼ਵਤਖੋਰੀ ਦੇ ਉੱਤੇ। ਅੱਜ ਸਿਰਫ ਇੱਕ ਮਹਿਕਮੇ ਦੀ ਗੱਲ ਕਰਦਾ ਜਿਹਨੂੰ ਮੈਂ ਕਹਿਣਾ ਪੰਜਾਬ ਦੇ ਵਿੱਚ ਸਭ ਤੋਂ ਵੱਧ ਜਿਹੜਾ ਕਰਪਟ ਡਿਪਾਰਟਮੈਂਟ ਮੈਂ ਮੰਨਦਾ, ਉਹ ਆਪਣਾ ਹੈਗਾ ਰੈਵਨਿਊ ਡਿਪਾਰਟਮੈਂਟ ਆ, ਜਿਹਦੇ ਵਿੱਚ ਹਰ ਰੋਜ਼ ਕਚਹਿਰੀਆਂ ਦੇ ਵਿੱਚ ਤਹਿਸੀਲਦਾਰਾਂ ਕੋਲੋਂ ਧੌੜੀ ਲਹਾ ਕੇ ਆਉਂਦੇ ਆ ਆਪਦੀ, ਜਿਹੜੇ ਕੀ ਆ ਸਧਾਰਨ ਲੋਕ ਨੇ। ਉੱਥੇ ਰਿਸ਼ਵਤ ਦਿੱਤੀ ਕਿਉਂ ਜਾਂਦੀ ਆ? ਕਿਉਂਕਿ 95% ਜਿਹੜਾ ਪ੍ਰਾਪਰਟੀ 'ਚ ਪੈਸਾ ਇਨਵੈਸਟ ਹੋ ਰਿਹਾ, ਉਹ 2 ਨੰਬਰ ਦੇ ਮੈਂ ਕਿ ਲੋਕ ਜਿਨ੍ਹਾਂ ਕੋਲ ਰੁਪਈਆ ਉਹ ਇਨਵੈਸਟ ਕਰ ਰਹੇ ਆ। ਉਹਨੂੰ ਪੈਸੇ ਦੇਣੇ ਚੁੱਭਦੇ ਨਹੀਂ, ਅਗਲੇ ਪੈਸੇ ਦੇ ਕੇ ਆਪਦੀਆਂ ਰਜਿਸਟਰੀਆਂ ਕਰਾ ਛੱਡਦੇ ਆ। ਪਰ 5% ਲੋਕ ਜਿਨ੍ਹਾਂ ਨੇ ਵਿਚਾਰਿਆਂ ਨੇ ਇਕੱਲੇ ਘਰ ਬਣਾਉਣ ਵਾਸਤੇ ਕੋਈ 100 200 ਗਜ ਦਾ ਕੀ ਆ ਪਲਾਟ ਲੈਂਦੇ ਆ, ਉਹਨਾਂ ਲੋਕਾਂ ਦੀ ਵੀ ਨਾਲ ਛਿੱਲ ਪੱਟੀ ਜਾਂਦੀ ਆ। ਤੇ ਛਿੱਲ ਪੱਟਣ ਵਾਲੇ ਜਿਹੜੇ ਤਹਿਸੀਲਦਾਰ ਨੇ, ਇਹਨਾਂ ਨੂੰ ਕੀ ਆ ਤੁਸੀਂ ਐਂਟੀ ਕਰਪਸ਼ਨ ਲਾਈਨ ਦੇ ਵਿੱਚ ਕੀ ਆ ਮੂਹਰੇ ਲਾ ਰੱਖਿਆ, ਤਾਂ ਫਿਰ ਲੋਕ ਕਿੱਥੇ ਜਾਣਗੇ? ਦੂਜੀ ਗੱਲ, ਇਹਨਾਂ ਦੇ ਕਾਰਵਾਈ ਤਾਂ ਨਹੀਂ ਹੁੰਦੀ ਕਿਉਂਕਿ ਇਹ ਉਹ ਡਿਪਾਰਟਮੈਂਟ ਆ ਜਿਹਦੇ ਕੋਲੇ ਸਾਰਿਆਂ ਦਾ ਕੱਚਾ ਚਿੱਠਾ। ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸ ਦਿੰਦਾ, ਇਹ ਸਾਰੇ ਡਿਪਾਰਟਮੈਂਟਾਂ ਦੀ ਤੁਸੀਂ ਕੀ ਆ ਆਨਲਾਈਨ ਪੋਰਟਲਾਂ ਦੇ ਉੱਤੇ ਸ਼ਿਕਾਇਤ ਕਰ ਸਕਦੇ ਹੋ। ਪੋਰਟਲ ਬਣਿਆ ਹੋਇਆ, ਸੀਐਮ ਦਾ ਵੀ ਪੋਰਟਲ ਬਣਾਇਆ ਹੋਇਆ, ਉਹਦੇ ਸਾਰੇ ਡਿਪਾਰਟਮੈਂਟਾਂ ਦੀ ਸ਼ਿਕਾਇਤ ਹੋ ਸਕਦੀ ਆ। ਪਰ ਮਹਾ ਕਰਪਟ ਜਿਹੜਾ ਡਿਪਾਰਟਮੈਂਟ ਆ, ਉਹਦੀ ਕੀ ਆ ਤੁਸੀਂ ਸ਼ਿਕਾਇਤ ਹੀ ਨਹੀਂ ਕਰ ਸਕਦੇ, ਨਾ ਕਿਸੇ ਤਹਿਸੀਲਦਾਰ ਦੀ, ਨਾ ਪਟਵਾਰੀ ਦੀ, ਨਾ ਨਾਇਬ ਤਹਿਸੀਲਦਾਰ ਦੀ। ਤੁਸੀਂ ਕਿਤੇ ਸ਼ਿਕਾਇਤ ਹੀ ਨਹੀਂ ਕਰ ਸਕਦੇ ਉਸ ਪੋਰਟਲ ਦੇ ਵਿੱਚੋਂ ਕਿ ਉਹ ਸਾਰਾ ਡਿਪਾਰਟਮੈਂਟ ਹੀ ਕੀ ਆ ਗਾਇਬ ਕਰ ਦਿੱਤਾ ਗਿਆ। ਕਿਉਂ ਕਰ ਦਿੱਤਾ ਗਿਆ? ਕਿਉਂਕਿ ਆਈਏਐਸ ਆਈਪੀਐਸ ਅਫਸਰ ਆ ਜਿਹੜੇ, ਜਿਹੜੀਆਂ ਪੱਕੀਆਂ ਸਰਕਾਰਾਂ ਨੇ, ਉਹਨਾਂ ਨੇ ਵੀ ਜਿਹੜੀਆਂ ਹਰਾਮ ਦੀਆਂ ਜਾਇਦਾਦਾਂ ਬਣਾਈਆਂ, ਉਹਨਾਂ ਦਾ ਸਾਰਿਆਂ ਦਾ ਰਿਕਾਰਡ ਤਹਿਸੀਲਦਾਰਾਂ
ਮੰਨ ਲਓ ਇਹ ਭਾਈ ਸਾਹਿਬ ਕਹਿ ਰਹੇ ਨੇ ਕਿ ਜਿਹੜੀਆਂ ਜਾਇਦਾਦਾਂ ਪੁੱਠੇ ਸਿੱਧੇ ਹੱਥ ਮਾਰ ਕੇ ਐਮਐਲਏ, ਮੰਤਰੀਆਂ ਵੱਲੋਂ ਬਣਾਈਆਂ ਗਈਆਂ ਨੇ। ਤਹਿਸੀਲਦਾਰਾਂ ਦੇ ਕੋਲ, ਐਸਡੀਐਮ ਦੇ ਕੋਲ, ਪਟਵਾਰੀਆਂ ਦੇ ਕੋਲ ਅਤੇ ਮਾਲ ਮਹਿਕਮੇ ਦੇ ਕੋਲ ਉਹਨਾਂ ਦਾ ਰਿਕਾਰਡ ਹੈ। ਯਾਨੀ ਕਿ ਉਹਨਾਂ ਨੇ ਕਿਹਾ ਕਿ ਤੁਹਾਡੇ 3 ਸਾਲਾਂ ਦੇ ਵਿੱਚ ਵਿੱਚ ਮੰਤਰੀਆਂ ਨੇ ਲੱਖਾਂ ਤੋਂ ਕਰੋੜਾਂ ਦੀ ਜਾਇਦਾਦਾਂ ਬਣਾ ਲਈਆਂ, 100-100 ਕਰੋੜ ਰੁਪਏ ਦੇ ਘਪਲੇ ਕੀਤੇ ਨੇ। ਪਹਿਲਾਂ ਆਪ ਉਹ ਗੱਲਾਂ ਤੋਂ ਬਾਜ਼ ਆਓ, ਫਿਰ ਦੂਸਰੇ ਲੋਕਾਂ ਨੂੰ ਸਸਪੈਂਡ ਕਰੋ। ਯਾਨੀ ਕਿ ਵੱਡੇ ਤੋਂ ਲੈ ਕੇ ਛੋਟਾ ਤੇ ਛੋਟੇ ਤੋਂ ਲੈ ਕੇ ਵੱਡਾ ਅਫਸਰ ਭ੍ਰਿਸ਼ਟਾਚਾਰੀ ਦੇ ਵਿੱਚ ਲਿਪਤ ਹੈ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੁਹਾਡੇ ਐਮਐਲਏ ਦੇ, ਤੁਹਾਡੇ ਮੰਤਰੀਆਂ ਦੇ ਇਹਨਾਂ ਵੱਡੇ ਅਫਸਰਾਂ ਦੇ ਨਾਲ ਮਹੀਨੇ ਮੁੱਕੇ ਹੋਏ ਨੇ। ਧੰਨਵਾਦ।